9 ਯੂਰੋ ਦੀ ਟਿਕਟ ਆ ਤੇ ਅਸੀਂ ਚਾਰ ਜਣੇ ਆ, ਸੋ 36 ਯੂਰੋ ਬਣੇ ਨੇ। 15 ਸੈਕਿੰਡ ਲੱਗੇ ਨੇ 54 ਫਲੋਰ ਤੇ ਪਹੁੰਚਣ ਨੂੰ, ਇੰਨੀ ਸਪੀਡ ਨਾਲ ਆਈ ਆ ਜਿਹੜੀ ਲਿਫਟ ਆ। ਪਾਰਕਿੰਗ ਦੀ ਇੱਥੇ ਕੋਈ ਸੁਵਿਧਾ ਨਹੀਂ ਹੈਗੀ, ਪਾਰਕਿੰਗ ਤੁਹਾਨੂੰ ਪੇਡ ਪਾਰਕਿੰਗ ਮਿਲਣੀ ਆ, ਫ੍ਰੀ ਪਾਰਕਿੰਗ ਨਹੀਂ ਹੈਗੀ ਇੱਥੇ। ਘਰ ਲੱਭ ਗਿਆ ਜੀ ਆਪਣਾ, ਆਹ ਤੁਹਾਨੂੰ ਦਿਖਾਉਂਦੇ ਆ ਜੇ ਜ਼ੂਮ ਹੁੰਦਾ ਵਾ ਉੱਥੇ ਤੱਕ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਇੱਕ ਵਾਰ ਫਿਰ ਤੋਂ ਸਵਾਗਤ ਆ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਆਏ ਸੀਗੇ ਮਾਈਨ TOWER ਤੇ ਹੁਣ ਅਸੀਂ ਚੱਲੇ ਆ ਅੰਦਰ, ਦੇਖਦੇ ਆ ਜੇ ਟਿਕਟਾਂ ਮਿਲਦੀਆਂ ਤੇ ਕਰਦੇ ਆ ਆਪਾਂ ਵਲੌਗ ਨੂੰ ਸਟਾਰਟ, ਦਿਖਾਉਂਦੇ ਆ ਤੁਹਾਨੂੰ ਉੱਪਰੋਂ ਵਿਊ। ਟਿਕਟ ਮਿਲ ਗਈ ਜੀ ਆਪਾਂ ਨੂੰ, 9 ਯੂਰੋ ਦੀ ਟਿਕਟ ਆ ਤੇ ਅਸੀਂ ਚਾਰ ਜਣੇ ਆ, ਸੋ 36 ਯੂਰੋ ਬਣੇ ਨੇ। ਤੇ ਇਹਨਾਂ ਨੇ ਆਪਾਂ ਨੂੰ ਇੱਕ ਦਿੱਤਾ ਆਹ ਬਾਰਕੋਡ ਆ, ਸੋ ਇੱਥੇ ਆਪਾਂ ਹੁਣ ਸਕੈਨ ਕਰਾਂਗੇ ਆਹ ਜਗ੍ਹਾ ਤੇ, ਫਿਰ ਉੱਪਰ ਜਾਣਾ ਵਾ। ਹੁਣ ਸਕੈਨ ਕਰਦੇ ਆ ਇਹਨੂੰ ਬਾਰਕੋਡ ਨੂੰ ਤੇ ਦੇਖਦੇ ਆ ਪਾਸ ਕਰਦੇ ਆ ਕਿ ਨਹੀਂ। ਓਕੇ ਹੋ ਗਿਆ, ਗੋ ਆ ਗਿਆ। ਪਹੁੰਚ ਗਿਆ ਜੀ ਆਪਾਂ 54 ਫਲੋਰ ਤੇ, ਤੇ ਸਿਰਫ 15 ਸੈਕਿੰਡ ਲੱਗੇ ਨੇ 54 ਫਲੋਰ ਤੇ ਪਹੁੰਚਣ ਨੂੰ, ਇੰਨੀ ਸਪੀਡ ਨਾਲ ਆਈ ਆ ਜਿਹੜੀ ਲਿਫਟ ਆ। ਤੇ ਹੁਣ ਆਪਾਂ ਚੱਲਦੇ ਆ ਉੱਪਰ, ਪੌੜੀਆਂ ਲੱਗੀਆਂ ਇੱਥੋਂ ਦੀ ਉੱਪਰ ਪੌੜੀਆਂ ਚੜ੍ਹ ਕੇ ਜਾਣਾ ਤੇ ਦੇਖਦੇ ਆ ਜਾ ਕੇ ਕਿੱਦਾਂ ਦਾ ਵਿਊ ਆ, ਤੁਹਾਨੂੰ ਦਿਖਾਉਂਦੇ। ਸੋ ਲਿਫਟ ਤੇ ਆ ਕੇ ਉਸ ਤੋਂ ਬਾਅਦ ਵੀ ਥੋੜ੍ਹਾ ਜਿਹਾ ਪੌੜੀਆਂ ਚੜ੍ਹ ਕੇ ਉੱਪਰ ਜਾਣਾ ਪੈਂਦਾ ਵਾ। ਸੋ ਆਹ ਸੀਗਾ ਵਿਊ। ਇਹਨਾਂ ਨੇ ਮਿਰਰ ਲਾਏ ਹੋਏ ਨੇ, ਨਹੀਂ ਤਾਂ ਆਹ ਦੇਖੋ, ਤੇ ਕਿਉਂਕਿ ਨਹੀਂ ਤਾਂ ਹਵਾ ਬਹੁਤ ਜ਼ਿਆਦਾ ਚੱਲੇ। ਬਾਹਰ ਵੀ ਹੈਗਾ, ਆਪਾਂ ਓਪਨ 'ਚ ਵੀ ਜਾ ਸਕਦੇ ਹਾਂ ਉੱਧਰਲੀ ਸਾਈਡ। ਆਹ ਦੇਖੋ, ਆਪਾਂ ਟੌਪ ਬਿਲਡਿੰਗਾਂ ਦੇ ਕੋਲੇ ਆ ਗਏ ਹਾਂ ਤੇ ਹਜੇ ਆਏ ਲਿਫਟ ਦੇ ਵਿੱਚ ਆ, ਲਿਫਟ ਦੇ ਵਿੱਚ ਆਏ ਆ ਪਰ ਸਾਹ ਚੜ ਗਿਆ, ਮਤਲਬ ਐਲਟੀਟਿਊਡ ਘਟ ਗਿਆ, ਉੱਪਰ ਆ ਕੇ ਐਲਟੀਟਿਊਡ ਦਾ ਫਰਕ ਪਿਆ ਹਨਾ।
ਪੌੜੀਆਂ ਵੀ ਚੜ੍ਹ ਕੇ ਆਏ ਆ। ਜਾਂ ਹਵਾ ਹੁਣ ਉੱਦਾਂ ਵੀ ਆਪਾਂ ਚੜ੍ਹੇ ਆ ਉੱਪਰ।
ਤੇ ਆਹੋ, ਆਹ ਦੇਖੋ, ਚੈੱਕ ਕਰੋ ਤੁਸੀਂ FRANKFURT ਸ਼ਹਿਰ। ਚੱਲਦੇ ਆ ਹੁਣ ਉੱਧਰ ਓਪਨ ਵਾਲੇ ਪਾਸੇ।
ਆ ਇਹਨਾਂ ਨੇ ਇਹਦਾ ਮੈਪ ਬਣਾਇਆ ਹੋਇਆ। ਆ ਜਿਹੜੀ ਬਿਲਡਿੰਗ ਆ ਦੇਖੋ, ਡੱਚ ਬੈਂਕ ਹੋ ਗਈ ਇਹ, ਤੇ ਆਹ ਛੋਟੀ ਬਿਲਡਿੰਗ ਦਾ ਨਾਮ ਹੈਗਾ ਸੈਂਟਰਲ ਪਾਰਕਸ, ਪਾਰਕ TOWER ਹੋ ਗਿਆ ਆਹ ਵਾਲਾ। ਸਾਰਿਆਂ ਦੇ ਮੈਂ ਨਾਮ ਮੈਂਸ਼ਨ ਕੀਤੇ ਹੋਏ ਨੇ ਇਹਦੇ ਉੱਤੇ। ਇੱਥੋਂ ਦੀ ਆਪਣਾ ਹੁਣ ਘਰ ਪਤਾ ਨਹੀਂ ਬਿਲਡਿੰਗ ਉਹ ਵਾਲੀ ਕਿੱਧਰਲੇ ਪਾਸੇ ਆ, ਲੱਭਦੇ ਆ ਆਪਾਂ। ਅੱਜ ਬੱਦਲ ਜਿਹੇ ਹੀ ਨੇ ਇੱਥੇ ਤਾਂ, ਹੁਣ 2 ਹਫ਼ਤੇ ਹੋ ਗਏ ਤੇ ਐਦਾਂ ਹੀ ਮੌਸਮ ਐਦਾਂ ਹੀ ਰਹਿੰਦਾ ਵਾ, ਬੱਦਲ ਜਿਹਾ ਹੀ। ਤੇ ਇੰਨਾ ਵਾ ਵੀ ਉੱਪਰ ਆ ਕੇ ਮਾੜਾ ਜਿਹਾ ਤੁਰਦੇ ਵੀ ਆ ਨਾ, ਸਾਹ ਬਹੁਤ ਚੜ੍ਹਦਾ ਪਿਆ ਵਾ, ਐਲਟੀਟਿਊਡ ਦਾ ਫਰਕ ਪੈ ਗਿਆ ਉੱਪਰ ਆ ਕੇ। ਆਹ ਲਾਈ ਹੋਈ ਆ ਇਹਨਾਂ ਨੇ ਦੂਰਬੀਨ, ਇਹਦੇ ਵਿੱਚੋਂ ਜੀ ਦਿਖੂਗਾ ਕੁਛ ਤੁਹਾਨੂੰ? ਨਹੀਂ, ਇਹ ਚੋਂ ਨਹੀਂ ਕੁਛ ਦਿਖਣਾ ਹੈਗਾ। ਇਹਦਾ ਹਿਸਾਬ ਆ ਇਹਦੇ ਵਿੱਚ ਆ ਦੇਖੋ, 1 ਯੂਰੋ ਪਾਓ ਇੱਥੇ ਤੇ ਇਹਦੇ ਨਾਲ ਦੇਖ ਲਓ ਇਹਨੂੰ ਘੁਮਾ ਕੇ। ਜਿਨ੍ਹਾਂ ਨੇ ਆਪਣਾ ਘਰ ਲੱਭਣਾ ਵਾ ਉਹ ਇਹਦੇ ਵਿੱਚ 1 ਯੂਰੋ ਪਾ ਕੇ ਆਪਣਾ ਘਰ ਲੱਭ ਸਕਦੇ ਆ। ਕਿੰਨਾ ਵਧੀਆ ਵਿਊ ਆ। ਸਾਰੀਆਂ ਕਮਰਸ਼ੀਅਲ ਬਿਲਡਿੰਗਾਂ ਨੇ, ਉਹ ਦੇਖੋ ਆਫਿਸਾਂ 'ਚ ਬੈਠੇ ਕੰਮ ਕਰਦੇ ਆ, ਸਾਡੇ ਵਰਗੇ ਵਿਹਲੇ ਐਸ਼ ਨਾਲ ਟਰੱਕ ਚਲਾ ਕੇ ਆ ਜਾਈਦਾ ਮੁੜ ਕੇ ਵਿਹਲੇ। ਘਰ ਲੱਭ ਗਿਆ ਜੀ ਆਪਣਾ। ਆਹ ਤੁਹਾਨੂੰ ਦਿਖਾਉਂਦੇ ਆ ਜੇ ਜ਼ੂਮ ਹੁੰਦਾ ਵਾ ਉੱਥੇ ਤੱਕ। ਉਹ ਵਾਹ, ਜ਼ੂਮ ਇਹਦਾ ਤਾਂ ਬਹੁਤ ਵਧੀਆ ਵਾ। ਆਹ ਸੀ ਬਿਲਡਿੰਗ ਜਿਹੜੀ ਆਪਣੇ ਘਰਾਂ ਕੋਲ ਜਿਹੜਾ ਹੋਟਲ ਬਣਿਆ ਹੋਇਆ ਵਾ, ਆਹ ਵਾਲਾ ਲਿਓਨਾਰਡੋ ਹੋਟਲ। ਤੇ ਇੱਥੇ ਆ ਇਹਦੇ ਸਾਹਮਣੇ ਕਿੱਥੇ ਬਿਲਡਿੰਗਾਂ, ਬਸ ਉੱਥੇ ਕੁ ਜੇ ਆ ਬਿਲਡਿੰਗ ਤਾਂ ਬਿਲਕੁਲ ਆਪਣੇ ਸਾਹਮਣੇ ਆ। ਇੰਨੀ ਇੰਨੀ ਦੂਰ ਖੜ੍ਹੇ ਆ ਆਪਾਂ ਇਸ ਟਾਈਮ, ਮਤਲਬ ਕਿ 3.5 ਕਿਲੋਮੀਟਰ ਆਏ ਹੋਏ ਆ ਤੇ ਪਰ ਉਚਾਈ ਕਾਫੀ ਜ਼ਿਆਦਾ ਵਾ, ਤਾਂ ਇੱਥੋਂ ਸਾਰਾ ਕਲੀਅਰ ਦਿੰਦਾ ਪਿਆ ਆ ਸਾਰਾ। ਇੰਨਾ ਕੁ ਇਹਨਾਂ ਨੇ ਟੌਪ ਫਲੋਰ ਬਣਾਇਆ ਹੋਇਆ ਵਾ। ਆਪਾਂ ਇਹਦਾ ਜ਼ੂਮ ਚੈੱਕ ਕਰਦੇ ਆ, ਉਹ ਸਾਹਮਣੇ ਆਫਿਸ ਦੇ ਵਿੱਚ ਕੌਣ ਬੈਠਾ ਚੈੱਕ ਕਰੀਏ। ਆ ਦੇਖੋ, ਹੈੱਡਫੋਨ ਲਾ ਕੇ ਬੈਠਾ, ਦੇਖ ਲਓ ਆਫਿਸ 'ਚ ਕੰਮ ਨਹੀਂ ਕਰਦਾ ਪਿਆ ਹੈਗਾ, ਵਿਹਲਾ ਬੈਠਾ। ਉਹ ਪਿੱਛੇ ਵਾਲਾ ਵੀ ਚੈੱਕ ਕਰ ਲਿਆ ਆਪਾਂ। ਵੈਸੇ ਤਾਂ ਜੇ ਸਨੀ ਡੇ ਹੈਗਾ ਤਾਂ ਬਹੁਤ ਵਧੀਆ ਵਾ, ਤੁਸੀਂ ਉਹ ਟਾਈਮ 'ਤੇ ਆਓ। ਪਰ ਪਰਸਨ ਦੀ 9 ਯੂਰੋ ਟਿਕਟ ਆ ਇੱਥੇ, ਤੇ ਵੈਸੇ ਔਨਲਾਈਨ ਵੀ ਤੁਸੀਂ ਚੱਕ ਸਕਦੇ ਹੋ, ਅਸੀਂ ਤਾਂ ਐਟ ਅ ਟਾਈਮ ਆ ਕੇ ਹੀ ਲਿੱਤੀ ਆ। ਇਸ ਟਾਈਮ 4:30 ਵਜੇ ਨੇ ਠੰਡ ਦੇ ਵਿੱਚ, ਤੇ ਤਾਂ ਹੀ ਹਨੇਰਾ ਜਿਹਾ ਹੋ ਗਿਆ ਵਾ। 5 ਕੁ ਵਜੇ ਨੂੰ ਪੂਰਾ ਹਨੇਰਾ ਹੋ ਜਾਂਦਾ ਇੱਥੇ ਹੁਣ ਇਸ ਟਾਈਮ ਆਹ ਦਿਨਾਂ ਦੇ ਵਿੱਚ।
ਸੋ ਬਸ ਇਹੀ ਆ, ਤੇ ਟਾਈਮ ਦੀ ਕੋਈ ਲਿਮਟ ਨਹੀਂ ਹੈਗੀ। ਤੁਸੀਂ ਉੱਪਰ ਆ ਕੇ ਘੰਟਾ ਆਪਣਾ ਫੋਟੋਆਂ ਫੋਟੋਆਂ ਖਿੱਚੋ, ਵੀਡੀਓ ਬਣਾਓ ਜਾਂ 2 ਘੰਟੇ, ਉਹ ਕੋਈ ਲਿਮਟ ਨਹੀਂ ਹੈਗੀ। ਉਹ ਇਹ ਬਿਲਡਿੰਗ ਦਾ ਨਾਮ ਹੈਗਾ ਮਾਈਨ TOWER, ਬਿਲਕੁਲ ਸੈਂਟਰ ਦੇ ਵਿੱਚ ਬਣੀ ਹੋਈ ਆ FRANKFURT ਦੇ, ਤੇ ਆਪਣੇ ਘਰਾਂ ਤੋਂ ਬਿਲਕੁਲ 3.5 ਕਿਲੋਮੀਟਰ 'ਤੇ ਆ ਕੇ ਆ ਜਾਂਦੀ ਆ ਇਹ। ਪਰ ਪਾਰਕਿੰਗ ਦੀ ਇੱਥੇ ਕੋਈ ਸੁਵਿਧਾ ਨਹੀਂ ਹੈਗੀ। ਪਾਰਕਿੰਗ ਤੁਹਾਨੂੰ ਪੇਡ ਪਾਰਕਿੰਗ ਮਿਲਣੀ ਆ, ਫ੍ਰੀ ਪਾਰਕਿੰਗ ਨਹੀਂ ਹੈਗੀ ਇੱਥੇ। ਤੇ ਬਾਕੀ ਜਿਹੜੀ ਇਹ ਬਿਲਡਿੰਗ ਆ, ਇਹਦੇ ਵਿੱਚ 56 ਸਟੋਰੀ, ਯਾਨੀ ਕਿ 56 ਸਟੋਰੀ ਬਿਲਡਿੰਗ ਆ ਇਹ, ਤੇ ਇਹਦੀ ਜਿਹੜੀ ਹਾਈਟ ਆ ਉਹ ਹੈਗੀ ਆ 200 ਮੀਟਰ।
ਯਾ, ਪਰ ਆ ਜਿਹੜਾ TOWER ਹੈਗਾ, ਇਹਨੂੰ ਇੰਕਲੂਡ ਕਰਕੇ ਫਿਰ ਇਹਦੀ ਹਾਈਟ ਬਣਦੀ ਆ 240।
ਹਾਂ,
ਸੋ ਆ ਪੂਰਾ ਇੰਕਲੂਡ ਕਰਕੇ ਫਿਰ ਥੋੜ੍ਹਾ ਜਿਹਾ ਵੱਧ ਜਾਂਦਾ।
ਸੋ ਜਿਹੜਾ ਆਹ ਐਂਟੀਨਾ ਲੱਗਿਆ ਹੋਇਆ ਵਾ, ਇਹਨੂੰ ਮਿਲਾ ਕੇ 240 ਮੀਟਰ ਹਾਈਟ ਆ ਇਹਦੀ। ਪਰ ਇਹਦੇ ਜੇ ਹਿਸਾਬ ਨਾਲ ਆਪਾਂ ਦੇਖੀਏ ਤਾਂ ਆਹ ਬਿਲਡਿੰਗ ਦੇਖੋ ਤੁਸੀਂ, ਉਹਦਾ ਐਂਟੀਨਾ ਹੋਰ ਵੀ ਉੱਚਾ, ਉਹਦੀ ਹਾਈਟ ਜ਼ਿਆਦਾ ਹੋਊਗੀ, ਪਰ ਉਹਨਾਂ ਦੇ ਟੌਪ ਫਲੋਰ 'ਤੇ ਨਹੀਂ ਆਪਾਂ ਜਾ ਸਕਦੇ ਹੈਗੇ। ਟੌਪ ਫਲੋਰ 'ਤੇ ਸਿਰਫ ਇੱਥੇ ਹੀ ਆ ਸਕਦੇ ਆ ਆਪਾਂ ਮਾਈਨ TOWER। ਸੋ ਬਾਕੀ ਜਿਨ੍ਹਾਂ ਨੇ ਆਉਣਾ ਵਾ, ਧੁੱਪ ਵਾਲੇ ਦਿਨਾਂ ਦੇ ਵਿੱਚ ਆਇਓ ਤਾਂ ਕਿ ਵਿਊ ਥੋੜ੍ਹਾ ਵਧੀਆ ਦਿਖੇ ਤੇ ਠੰਡ ਵੀ ਥੋੜ੍ਹੀ ਘੱਟ ਲੱਗੇ। ਹੁਣ ਅਸੀਂ ਜਿਵੇਂ ਉੱਪਰ ਟੌਪ ਫਲੋਰ 'ਤੇ ਆਏ ਹਾਂ ਤਾਂ ਠੰਡ ਕਾਫੀ ਜ਼ਿਆਦਾ ਲੱਗਦੀ ਪਈ ਆ, ਹੱਥ ਸੁੰਨ ਹੋ ਰਹੇ ਨੇ। ਸੋ ਹੁਣ ਹੋ ਗਿਆ ਹਨੇਰਾ, ਸਾਨੂੰ 1 ਘੰਟਾ ਹੋ ਗਿਆ ਵੇਟ ਕਰਦੇ ਨੂੰ ਆਹ ਵਿਊ ਦੇਖਣ ਦੇ ਲਈ। ਤੁਸੀਂ ਆਹ ਵਿਊ ਚੈੱਕ ਕਰੋ। ਹੁਣ ਹਨੇਰਾ ਹੋ ਗਿਆ ਤੇ ਠੰਡ ਬਹੁਤ ਜ਼ਿਆਦਾ ਹੋ ਗਈ ਆ, ਹੱਥ ਠਰਨ ਲੱਗ ਗਏ ਨੇ।
ਬਹੁਤ ਜ਼ਿਆਦਾ ਠੰਡ ਆ।
ਤੇ ਚੱਲਦੇ ਹੁਣ ਥੱਲੇ, ਕਿਉਂਕਿ ਹੁਣ ਬਸ ਆਹੀ ਵਿਊ ਸੀਗਾ ਉੱਪਰ ਰਾਤ ਨੂੰ ਦੇਖਣ ਵਾਲਾ ਜਿਹੜਾ ਹੈਗਾ, ਕਿਉਂਕਿ ਜਾਂ ਤਾਂ ਤੁਸੀਂ ਦੁਪਹਿਰੇ ਆ ਕੇ ਦੇਖੋ, ਪਰ ਰਾਤ ਨੂੰ ਲਾਈਟ ਵਾਲਾ ਜ਼ਿਆਦਾ ਉਹ ਜ਼ਿਆਦਾ ਵਧੀਆ ਲੱਗਦਾ ਵਾ। ਤੇ ਹੁਣ ਆਪਾਂ ਚੱਲਦੇ ਆ ਥੱਲੇ। ਜਿਵੇਂ ਜਿਵੇਂ ਨੀਚੇ ਜਾ ਰਹੇ ਆ, ਉਵੇਂ ਉਵੇਂ ਨਿੱਘ ਆ ਰਿਹਾ ਵਾ ਥੱਲੇ। ਪਤਾ ਨਹੀਂ ਆਹ ਇੰਨੇ ਕੁ ਏਰੀਏ ਦੇ ਵਿੱਚ ਥੋੜ੍ਹਾ ਜ਼ਿਆਦਾ ਮੈਨੂੰ ਲੱਗਦਾ ਹੀਟ ਛੱਡੀ ਹੋਈ ਆ। ਤੇ ਹੁਣ ਆਪਾਂ ਲਿਫਟ ਦੇ ਕੋਲੇ ਪਹੁੰਚ ਗਏ ਆ। ਸੋ ਆ ਗਏ ਆਪਾਂ ਲਿਫਟ ਦੇ ਵਿੱਚ ਤੇ ਇੱਥੇ ਪੂਰਾ ਨਿੱਘ ਆ। ਚੱਲਦੇ ਆ ਹੁਣ ਨੀਚੇ। ਆਹ ਦੇਖੋ, ਹੁਣ 191 ਮੀਟਰ ਤੇ ਸੀ ਆਪਾਂ, ਤੇ ਆਹ ਸੀ 54 ਫਲੋਰ, ਤੇ ਹੁਣ ਆਪਾਂ 0 ਕਰਤਾ। ਆਹ ਸਪੀਡ ਦੇਖੋ ਇਹਦੀ, 18 ਕਿਲੋਮੀਟਰ ਪਰ ਆਵਰ ਦੀ ਸਪੀਡ ਤੇ ਜਾ ਰਹੀ ਹੈ ਇਹ ਨੀਚੇ, ਕਿੰਨੀ ਫਾਸਟ ਆ।
ਸੋ ਇਹ ਆਪਣਾ ਅੱਜ ਦਾ ਵਲੌਗ ਸੀਗਾ। ਅਚਾਨਕ ਹੀ ਪਲਾਨ ਬਣਿਆ, ਮੈਂ ਸਵੇਰੇ ਜੌਬ ਤੋਂ ਜਾ ਕੇ ਆ ਗਿਆ ਸੀਗਾ ਤੇ ਇੱਕ ਫੈਮਿਲੀ ਆਈ ਹੋਈ ਆ, ਮੇਰਾ ਫਰੈਂਡ ਖਾਸ ਸਪੇਨ ਤੋਂ ਆਇਆ ਹੋਇਆ, ਉਹ ਵਲੌਗ 'ਚ ਆਉਣਾ ਨਹੀਂ ਚਾਹੁੰਦੇ ਹੈਗੇ ਤੇ ਚਲੋ ਆਪਣਾ ਨਾਲੇ ਇਸੇ ਬਹਾਨੇ ਵਲੌਗ ਬਣ ਗਿਆ ਇੱਕ। ਹੁਣ ਮੈਨੂੰ ਲੱਗਦਾ ਆਪਾਂ ਨੂੰ ਹੁਣ ਰੁਕਣ ਲੱਗ ਗਈ, ਉਹ ਦੇਖੋ ਆਹ ਨਾਲ ਮੀਟਰ ਵੀ ਦੱਸਦਾ, ਹੁਣ 0 ਮੀਟਰ ਤੇ ਆ ਗਏ, -0 ਮੀਟਰ। ਇੱਥੋਂ ਦੀ ਹੁਣ ਬਾਹਰ। ਇਹ ਜਦੋਂ ਐਂਟਰ ਹੋਏ ਸੀ ਅਸੀਂ, ਉਦੋਂ ਇਹਨਾਂ ਨੇ ਜਿਵੇਂ ਏਅਰਪੋਰਟ 'ਤੇ ਚੈਕਿੰਗ ਹੁੰਦੀ ਆ, ਬੈਗ ਵਗੈਰਾ ਚੈੱਕ ਕਰਦੇ ਆ, ਉੱਦਾਂ ਚੈੱਕ ਕੀਤਾ ਸੀ। ਆ ਮਾਈਨ TOWER ਦੇ ਸੋਵੀਨੀਅਰਸ ਰੱਖੇ ਹੋਏ ਇਹਨਾਂ ਨੇ। ਮਾਈਨ TOWER ਦਾ ਜਿਹੜਾ ਆਹ ਵਾ ਵਾਈਟ ਕਲਰ ਦਾ ਦੇਖਿਓ, 55 ਯੂਰੋ ਦਾ ਲਾਇਆ ਹੋਇਆ ਇਹਨਾਂ ਨੇ, ਤੇ ਆਹ ਬਲੂ ਕਲਰ ਦਾ 9 ਯੂਰੋ 50 ਸੈਂਟ। ਇੱਕ ਕੀ ਹੈ ਇਹ? USB stick ਹੈ ਇਹ ਆਹ ਵਾਲੀ। ਆਹ ਦੇਖੋ, ਕਲੋਜ਼ ਕਰਕੇ ਦਿਖਾਉਂਦੇ ਆ ਤੁਹਾਨੂੰ। ਆਹ USB stick ਆ ਜਿਹੜੀ ਬਲੂ ਵਾਲੀ ਆ, ਤੇ ਉਹਦਾ ਪ੍ਰਾਈਸ ਹੈਗਾ 9.5 ਯੂਰੋ। ਆਹ ਦੇਖੋ, ਤੇ ਆਹ ਕੁਛ ਕਾਫੀ ਕੁਛ ਪਿਆ ਇਹਨਾਂ ਕੋਲ। ਮਾਈਨ TOWER ਦੇ ਆ ਜਿਹੜੇ ਬੈਜਸ ਹੁੰਦੇ ਉਹ ਵੀ ਪਏ ਨੇ, ਕੱਪ ਵੀ ਪਿਆ ਵਾ, ਕੈਪ, ਤੇ ਬਾਕੀ ਆਹ ਅੰਦਰੋਂ ਇਹਦਾ ਵਿਊ ਆ ਮਾਈਨ TOWER, ਪਤਾ ਨਹੀਂ ਕੀ ਲਿਖਿਆ ਹੋਇਆ ਇਹ। ਸੋ ਅੰਦਰੋਂ ਇੱਦਾਂ ਦਾ ਇਹ ਜਿਹੜੀ ਬਿਲਡਿੰਗ ਆ। ਬਾਕੀ ਇਹਦੀ ਬਾਹਰੋਂ ਬਿਲਡਿੰਗ ਦੀ ਵੀਡੀਓ ਲਿੱਤੀ ਨਹੀਂ ਗਈ ਕਿਉਂਕਿ ਟਾਈਮ ਸਾਨੂੰ ਸੀਗਾ ਵੀ ਟਿਕਟ ਮਿਲ ਜੇ। ਅੰਦਰ ਇਹਨਾਂ ਨੇ ਆਹ ਸਕਰੀਨ ਜਿਹੀ ਲਾਈ ਹੋਈ ਹੈ ਇੱਕ ਕਾਫੀ ਵੱਡੀ, ਤੇ ਆਹ ਬੈਠਣ ਨੂੰ ਜਗ੍ਹਾ ਬਣਾਈ ਹੋਈ ਆ। ਇੱਥੇ ਕਾਫੀ ਜ਼ਿਆਦਾ ਨਿੱਘ ਹੈਗਾ ਵਾ। ਤੇ ਅਸੀਂ ਹੁਣ ਵੇਟ ਕਰ ਰਹੇ ਹਾਂ, ਜਿਹੜੇ ਨਾਲ ਆਏ ਆ ਆਪਣੇ, ਉਹ ਹੁਣ ਪਤਾ ਨਹੀਂ ਕਿੱਥੇ ਨੇ, ਬਾਹਰ ਚੱਲ ਗਏ ਜਾਂ ਉੱਪਰ ਨੇ, ਅਸੀਂ ਦੇਖਿਆ ਵੀ ਨਹੀਂ ਹੈਗਾ। ਅਸੀਂ ਪੌੜੀਆਂ ਉਤਰ ਕੇ ਸਿੱਧਾ ਥੱਲੇ ਆ ਗਏ। ਆਹ ਬਿਲਡਿੰਗ ਦੇ ਵਿੱਚ ਜਿੰਮ ਵੀ ਬਣਿਆ ਹੋਇਆ, ਉਹ ਦੇਖੋ, ਉਹ ਲਿਖਿਆ ਹੋਇਆ ਪ੍ਰਾਈਮ ਟਾਈਮ ਫਿਟਨੈਸ। ਇਹ ਜਿੰਮ ਆ ਇੱਥੇ ਤੇ ਇਹਦਾ ਨਾਮ ਬਣਿਆ ਲਿਖਿਆ ਹੋਇਆ, ਮਤਲਬ ਇੱਥੇ ਜਿੰਮ ਵੀ ਹੈਗਾ ਵਾ। ਆਹ ਸੀਗੀਆਂ ਉਹ ਬਿਲਡਿੰਗਾਂ ਜਿਹੜੀਆਂ ਆਪਾਂ ਉੱਪਰੋਂ ਦੀ ਦੇਖੀਆਂ, ਤੇ ਉੱਪਰ ਹੁਣ ਪੈਣ ਲੱਗ ਗਈ ਆ ਧੁੰਦ, ਵੈਦਰ ਚੇਂਜ ਹੋਣ ਲੱਗ ਗਿਆ। ਸੋ ਇਹ ਸੀ ਤੁਹਾਡੇ ਸਾਰਿਆਂ ਲਈ ਇੱਕ ਨਿੱਕਾ ਜਿਹਾ ਵਲੌਗ।
ਓਕੇ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਸਾਡੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਤੇ ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਮੈਂ ਇੱਦਾਂ ਦੀਆਂ ਵੀਡੀਓਜ਼ ਲੈ ਕੇ ਆਉਣਾ ਰਹਿੰਦਾ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।